ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਰਲਡ ਫੇਮਸ ਸੂਫੀ ਸਿੰਗਰ ਜੋਤੀ ਨੂਰਾਂ ਜੀ ਸ਼ਹਿਰ ਨਕੋਦਰ ਦੇ ਵਿੱਚ ਯੈਲੋ ਮੋਟਰ ਤੇ ਪਹੁੰਚੇ ਆ ਔਰ ਤੁਸੀਂ ਦੇਖ ਹੀ ਲਿਆ ਨਾ, ਉਹਨਾਂ ਨੇ ਗੱਡੀ ਲਈ ਆ ਤੇ ਆਪਾਂ ਸਾਰੀ ਗੱਲਬਾਤ ਇਹਨਾਂ ਦੇ ਨਾਲ ਹੀ ਕਰਦੇ ਆ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Jag Punjabi News ਤੇ।
Thank you ਭਾਜੀ।
ਅੱਛਾ ਜੋਤੀ ਨੂਰਾਂ ਜੀ, ਪਹਿਲਾਂ ਦੱਸ ਦਿਓ ਅੱਜ ਜਿਹੜੀ ਨਵੀਂ ਗੱਡੀ ਲਈ ਹੈ, ਕਿਹੜੀ ਗੱਡੀ ਹੈ ਜੀ, ਦਰਸ਼ਕਾਂ ਨੂੰ ਦੱਸ ਦਿਓ ਜੀ।
ਇਹ ਗੱਡੀ ਲਈ ਹੈ ਜੀ ਅਸੀਂ Rubicon, ਇਹਨਾਂ ਨੇ ਲਿਆ ਕੇ ਦਿੱਤੀ।
ਨਹੀਂ, ਪਹਿਲਾਂ ਦੱਸਿਆ ਤੁਹਾਨੂੰ ਦੱਸਿਆ ਕੀ ਸੀ ਘਰੋਂ ਕਿਹੜੀ ਗੱਡੀ ਲੈਣੀ?
ਮੈਨੂੰ ਇਹੀ ਦੱਸਿਆ ਸੀ, ਕਹਿੰਦੇ ਵੀ ਅਸੀਂ ਗੱਡੀ ਆਪਾਂ ਲੈਣੀ ਆ ਥਾਰ, ਤੇ ਮੈਨੂੰ ਸਾਢੇ ਅੱਠ ਨੌ ਵਜੇ ਠਾ ਲਿਆ ਸਵੇਰੇ, ਤੇ ਮੈਂ ਕਿਹਾ ਚਲੋ
ਹੂੰ ਸਵੇਰੇ? ਅੱਛਾ ਜੀ।
ਸ਼ੋਅ ਤੇ ਸ਼ੋਅ ਤੇ ਜਾਣਾ, ਸ਼ੋਅ ਤੇ।
ਠੀਕ ਹੈ। ਤੇ ਅੱਜ ਅਸੀਂ ਜਾਣਾ ਦੇਹਰਾਦੂਨ ਹਨਾ, ਤੇ ਕੱਲ੍ਹ ਦਾ ਸਾਡਾ ਸ਼ੋਅ ਆ, ਤੇ ਮੈਂ ਕਿਹਾ ਚਲੋ।
ਜੀ ਜੀ। ਨਹੀਂ ਤੇ ਦੱਸਿਆ ਤੁਹਾਨੂੰ ਗੱਡੀ ਥਾਰ ਸੀਗੀ ਤੇ
ਹਾਂ,
ਹਾਂ, ਥਾਰ ਦਾ ਦੱਸਿਆ, ਸਰਪ੍ਰਾਈਜ਼ ਇੱਥੇ ਆ ਕੇ ਮਿਲਿਆ, ਮੈਨੂੰ ਨਹੀਂ ਸੀ ਪਤਾ।
ਸਰਪ੍ਰਾਈਜ਼ ਇੱਥੇ ਆ ਕੇ ਮਿਲਿਆ ਜੀ? ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ ਪਹਿਲਾਂ ਤਾਂ Rubicon ਲੈ ਕੇ ਜੀ? ਕਿਉਂਕਿ ਬਹੁਤ ਹਨਾ ਮਿਹਨਤ ਕਰਦੇ ਆ ਤੁਸੀਂ, ਬਹੁਤ ਵੱਡੀ ਗੱਲ ਹੈ ਜੀ ਇਹ, ਹਨਾ?
ਓਬਵੀਅਸਲੀ ਬਹੁਤ ਚੰਗਾ ਚੰਗਾ ਫੀਲ ਹੋ ਰਿਹਾ, ਚੰਗਾ ਚੰਗਾ ਫੀਲ ਹੋ ਰਿਹਾ।
ਹਾਂ, ਤੁਹਾਡੀ ਸਮਾਈਲ ਤੋਂ ਵੀ ਲੱਗ ਰਿਹਾ ਜੀ।
ਪਰ ਮੈਨੂੰ ਅੱਜ ਅਪ੍ਰੈਲ ਫੂਲ ਬਣਾਤਾ
ਅੱਛਾ ਜੀ, ਤੁਸੀਂ ਕਿੱਦਾਂ ਸੋਚਿਆ ਜੀ ਹਨਾ ਐਡਾ ਵੱਡਾ ਜਿਹੜਾ ਗਿਫਟ ਆ ਤੇ ਜੋਤੀ ਨੂਰਾਂ ਜੀ ਨੂੰ ਇੱਥੇ ਆ ਕੇ ਹੀ ਸਰਪ੍ਰਾਈਜ਼ ਦੇਵਾਂਗੇ ਜੀ?
ਅ, ਕਾਫੀ ਦਿਨਾਂ ਦਾ ਪਲਾਨ ਚੱਲਦਾ ਪਿਆ ਸੀਗਾ ਮੇਰਾ।
ਜੀ
ਅ, ਸਤਪਾਲ ਭਾਈ ਨਾਲ, ਲੱਧੀ ਭਾਈ ਨਾਲ ਗੱਲ ਹੁੰਦੀ ਰਹਿੰਦੀ ਸੀ।
ਜੀ।
ਭਾਈ ਨੂੰ ਕਿਹਾ ਕਿ ਭਾਈ ਮੈਂ ਕਹਿੰਦੇ ਗੱਡੀ ਅਰੇਂਜ ਕੀਤੀ ਜੀ, ਲੱਭੀ ਆਪਾਂ।
ਹੂੰ
ਮੈਂ ਕਿਹਾ ਤੁਸੀਂ ਗੈਰੇਜ ਤੇ ਆਪਣੇ ਮੰਗਾ ਲਓ ਤੇ ਜੋਤੀ ਜੀ ਨੂੰ ਦੱਸਣਾ ਨੀਗਾ।
ਹੂੰ ਹੂੰ
ਭਾਈ ਉਹਨਾਂ ਨੇ ਗੱਡੀ ਮੰਗਾ ਕੇ ਕੱਲ੍ਹ ਸਾਰਾ ਜੋ ਪੇਪਰਾਈਜ਼ ਕਰਕੇ ਆਪਾਂ ਅੱਜ ਗੱਡੀ ਲੈਣ ਆ ਗਏ।
ਹੂੰ
ਮਤਲਬ ਹਮੇਸ਼ਾ ਫੋਰਚੂਨਰ ਲਈ, ਸਕੋਰਪੀਓ ਲਈ, ਜਿੰਨੀਆਂ ਗੱਡੀਆਂ ਭਾਈ ਤੋਂ ਲਈਦੀਆਂ ਆਪਾਂ, ਤੇ
ਭਾਜੀ ਉਹਨਾਂ ਤੋਂ ਲੈਣੀ।
ਜੀ
ਹਰ ਵਾਰੀ ਹੀ ਚੀਜ਼ ਵਧੀਆ ਹੁੰਦੀ ਆ, ਕੋਈ ਚੀਜ਼ 'ਚ ਕਮੀ ਨਹੀਂ ਹੁੰਦੀ।
ਹੂੰ
ਵਧੀਆ ਕੰਮ ਕਰਦੇ ਆ, ਵਧੀਆ ਹੀ ਚੀਜ਼ ਲੱਭ ਕੇ ਦਿੰਦੇ ਜਦੋਂ ਵੀ ਕਿਤੇ। ਟਾਈਮ ਲੱਗਦਾ ਥੋੜ੍ਹਾ ਜਿਹਾ, ਪਰ ਚੀਜ਼ ਵਧੀਆ ਲਾ ਕੇ ਦਿੰਦੇ ਹਮੇਸ਼ਾ ਹੀ।
ਜੋਤੀ ਨੂਰਾਂ ਜੀ, ਜਿਹੜਾ ਤੁਸੀਂ ਸੋਚਿਆ ਸੀਗਾ ਵੀ ਥਾਰ ਲੈਣੀ ਆ, ਉਹਦੇ ਨਾਲੋਂ ਖੁਸ਼ੀ ਜ਼ਿਆਦਾ ਹੋਈ ਕਿ ਥਾਰ ਦੀ ਸੀਗੀ?
ਨਹੀਂ ਨਹੀਂ, ਉਹਦੇ ਨਾਲ ਤਾਂ ਜ਼ਿਆਦਾ ਖੁਸ਼ੀ ਹੋਈ, ਉਹਦੇ ਨਾਲ ਜ਼ਿਆਦਾ ਖੁਸ਼ੀ ਹੋਈ।
ਜੀ, ਕੀ ਕੀ ਕਹਿਣਾ ਚਾਹੋਗੇ ਜੀ ਦਰਸ਼ਕਾਂ ਨੂੰ ਅੱਜ ਤੁਸੀਂ ਇਸ ਮੁਕਾਮ ਤੇ ਹਨਾ, ਜਿਹੜਾ ਲੋਕਾਂ ਦੀਆਂ ਜਿੰਨੀ ਆਡੀਅੰਸ ਹੈ ਉਹਨਾਂ ਦੀ ਦੁਆਵਾਂ ਦੇ ਨਾਲ ਅੱਜ ਜਿਹੜੀ ਆ Rubicon ਵੀ ਤੁਹਾਡੇ ਕੋਲ ਆ ਗਈ ਹੈ ਨਾ, ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਵੱਡੀ ਗੱਲ ਇਹ ਆ ਕਿ ਸਾਰੇ ਜਿੰਨੇ ਮੈਨੂੰ ਪਿਆਰ ਕਰਦੇ ਨੇ, ਤੇ ਇਹ ਸਾਰਿਆਂ ਦਾ ਪਿਆਰ ਔਰ ਸਾਰਿਆਂ ਦੀਆਂ ਬਲੇਸਿੰਗਸ ਆ, ਤੇ ਕੁਛ ਇਹਨਾਂ ਦਾ ਬਹੁਤ ਵੱਡਾ ਸਾਥ ਆ ਮੇਰੇ ਨਾਲ, ਤੇ ਬਾਕੀ ਮਿਹਨਤਾਂ ਨੂੰ ਭਾਗ ਆ, ਬਸ ਮਿਹਨਤ ਕਰਦੇ ਰਹੋ ਤੇ ਅੱਲਾਹ ਪਾਕ ਉਹ ਮਾਲਕ ਨੀਲੀ ਛੱਤ ਵਾਲਾ ਤੁਹਾਡਾ ਹਮੇਸ਼ਾ ਸਾਥ ਦਊਗਾ।
ਜੀ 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 ਬਿਲਕੁਲ
ਜਦੋਂ ਆਪਾਂ ਸੱਚਾ ਕੰਮ, ਸੱਚੀ ਮਿਹਨਤ, ਸੱਚੀ ਸੁੱਚੀ ਨੀਅਤ ਨਾਲ ਆਪਾਂ ਕੁਛ ਵੀ ਕਰਾਂਗੇ ਨਾ, ਤੇ ਉਹ ਹਮੇਸ਼ਾ ਸਾਡਾ ਡਟ ਕੇ ਸਾਥ ਦਊਗਾ।
ਜੀ ਹੂੰ
ਬਸ ਇਹੀ ਹੈ ਮੇਰੀ ਸਾਰਿਆਂ ਦੇ ਅੱਗੇ ਇਹੀ ਗੁਜ਼ਾਰਿਸ਼ ਤੇ ਇਹੀ ਬੇਨਤੀ ਆ, ਆਪਦਾ ਮਿਹਨਤਾਂ ਦੇ ਨਾਲ ਜੁੜੇ ਰਹੋ ਤੇ ਆਪਣੇ ਸੋਹਣੇ ਸੁਨੱਖੇ ਔਰ ਚੰਗੇ ਕੰਮ ਕਰੋ, ਤੇ ਮਾਲਕ ਤੁਹਾਡੀਆਂ ਮਿਹਨਤਾਂ ਨੂੰ ਹਮੇਸ਼ਾ ਭਾਗ ਲਾਵੇ ਔਰ ਅੱਲਾਹ ਪਾਕ ਉਹ ਨੀਲੀ ਛੱਤ ਵਾਲਾ ਤੁਹਾਡੇ ਹਮੇਸ਼ਾ ਬਰਕਤਾਂ ਤੇ ਮਿਹਰਾਂ ਭਰਿਆ ਹੱਥ ਰੱਖੇ। ਔਰ ਸਾਡੇ ਯੈਲੋ ਮੋਟਰ ਵਾਲੇ ਭਾਜੀ, ਜਿਨ੍ਹਾਂ ਤੋਂ ਅਸੀਂ ਹਰ ਵਾਰ ਗੱਡੀਆਂ ਲੈਂਦੇ, ਤੇ ਭਾਈ ਉਹਨਾਂ ਦਾ
ਜੀ ਹੂੰ ਕਿੰਨੇ
ਸਾਰੇ ਆਓ।
ਬਹੁਤ thank you.
ਕਿੰਨੇ ਸਮੇਂ ਤੋਂ ਯੈਲੋ ਮੋਟਰ ਦੇ ਨਾਲ?
ਹਜੇ ਅਸੀਂ ਇੱਕ ਗੱਡੀ ਇਸ ਤੋਂ ਬਾਅਦ ਹੋਰ ਲੈਣੀ, ਉਹ ਵੀ ਭਾਜੀ ਉਹਨਾਂ ਤੋਂ ਲੈ ਕੇ ਜਾਵਾਂਗੇ।
ਅਜੇ ਇੱਕ ਨਹੀਂ ਦੇਣੀ, ਅਸੀਂ ਤਾਂ ਪੰਦਰਾਂ ਵੀਹ ਗੱਡੀਆਂ ਦੇਣੀਆਂ ਅਜੇ।
ਕੀ ਬਾਤ ਹੈ।
ਸਤਪਾਲ ਜੀ, ਅੱਜ ਦੀ ਡੇਟ ਦੇ ਹਨਾ ਜੀ ਵੱਡੇ ਆਰਟਿਸਟ ਆ ਜੀ, ਜਿਨ੍ਹਾਂ ਨੂੰ ਦੁਨੀਆ ਨੂੰ ਪੂਰੇ ਪੂਰੇ ਵਰਲਡ ਦੇ ਵਿੱਚ ਜਿਨ੍ਹਾਂ ਨੂੰ ਜਾਣਦੇ ਆ ਹਨਾ, ਜਿਨ੍ਹਾਂ ਦੀ ਗਾਇਕੀ ਨੂੰ ਪਸੰਦ ਕਰਦੇ ਆ ਲੋਕ। ਤੇ ਅੱਜ ਕਿਉਂਕਿ ਇਹ ਚੰਡੀਗੜ੍ਹ ਵੀ ਲੈ ਸਕਦੇ ਆ, ਜਲੰਧਰ ਵੀ ਲੈ ਸਕਦੇ ਆ ਨਾ, ਅੱਜ ਨਕੋਦਰ ਦੇ ਵਿੱਚ ਤੁਹਾਡੇ ਕੋਲ ਆਏ ਆ ਹਨਾ ਜੀ, ਤੇ ਬਹੁਤ ਲੰਬੇ ਸਮੇਂ ਤੋਂ ਜਿੱਦਾਂ ਇਹਨਾਂ ਨੇ ਦੱਸਿਆ ਵੀ ਤੁਹਾਡੇ ਨਾਲ ਜੁੜੇ ਆ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੇ ਅੱਜ ਦਰਸ਼ਕਾਂ ਦੇ ਨਾਲ ਜਰੂਰ ਜੀ ਸ਼ੇਅਰ ਕਰੋ ਜੀ।
ਦੇਖੋ ਜੀ, ਜਿਹੜੇ ਪ੍ਰੀਮੀਅਮ ਕਸਟਮਰ ਆ ਉਹ ਤਾਂ ਹੀ ਜੁੜਦੇ ਆ ਜੇ ਅਸੀਂ ਸਾਡੇ ਰਿਲੇਸ਼ਨ, ਜਿਹੜੇ ਸਾਡੇ ਰਿਸ਼ਤੇ ਉਹ ਸਾਫ਼ ਸੁਥਰੇ ਹੋਣ,
ਜੀ,
ਸਭ
ਹੂੰ
ਅਸੀਂ ਵਧੀਆ ਕੰਮ ਕਰੀਏ, ਸਾਫ਼ ਸੁਥਰੇ ਰਿਸ਼ਤੇ ਹੋਣ, ਜੋ ਕਹੀਏ ਉਹ ਨਿਕਲੇ, ਫਿਰ ਸਾਡੇ ਰਿਸ਼ਤੇ ਸਾਫ਼ ਸੁਥਰੇ ਸਦਾ ਲਈ ਸਦਾ ਲਈ ਚੱਲਦੇ ਆ ਜੀ।
ਬਿਲਕੁਲ, ਹੂੰ ਜੀ ਬਿਲਕੁਲ ਜੀ,
ਹਾਂ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹੂੰ
ਇਹਨਾਂ ਕਰਕੇ ਸਾਡੇ ਕੋਲ ਬਹੁਤ ਬੰਦੇ ਆਉਂਦੇ ਆ ਜੀ ਕਿ ਤੁਸੀਂ ਉਹਨਾਂ ਨੇ ਗੱਡੀ ਉੱਥੋਂ ਲਈ ਆ, ਇਹਨਾਂ ਕਰਕੇ ਸਾਡੇ ਕੋਲ ਬਹੁਤ ਕੁਝ ਆਉਂਦਾ ਜੀ, ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਉਸ ਚੀਜ਼ ਲਈ।
ਹੂੰ ਜੀ ਜੀ ਜੀ, ਇਹਨਾਂ ਕਰਕੇ ਸਾਨੂੰ ਵੀ ਬਹੁਤ ਦੂਰ ਦੂਰ ਲਾਈਵ ਕਰਨ ਬੁਲਾਉਂਦੇ ਆ ਜੀ।
ਸਹੀ ਗੱਲ ਆ ਜੀ।
ਤੇ ਇੱਕ ਵੀਰ ਜੀ ਆਪਣੇ, ਤੁਹਾਡਾ ਨਾਮ ਦੱਸ ਦਿਓ ਜੀ, ਕੀ ਹੈ ਜੀ?
ਲਲਿਤ।
ਇਹ ਲਲਿਤ ਜੀ ਹੈ ਜੀ ਤੇ ਸਤਪਾਲ ਜੀ ਦੇ ਬ੍ਰਦਰ ਆ, ਦੋਨੇ ਬ੍ਰਦਰ ਇੱਥੇ ਹੁੰਦੇ ਜੀ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ ਜੀ।
ਸਤਪਾਲ ਜੀ, ਤੁਸੀਂ ਵੀ ਆਪਣੇ ਦੋ ਕਮੈਂਟ ਜ਼ਰੂਰ ਸ਼ੇਅਰ ਕਰੋ ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ ਅੱਜ?
ਇਹਨਾਂ ਇਹਨਾਂ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ ਆ ਜੀ, ਸਾਡੇ ਕੋਲ ਆਏ ਆ ਤੇ ਇਹਨਾਂ ਆਉਣ ਦਾ ਬਹੁਤ welcome ਆ ਸਾਨੂੰ ਤੇ ਵਧੀਆ ਇਹਨਾਂ ਨਾਲ ਸਾਨੂੰ ਐਡ ਮਿਲਦੀ, ਬਹੁਤ ਵਧੀਆ ਕੰਮ ਮਿਲਦਾ ਜੀ ਤੇ ਆਪਣੀ ਬੈਸਟ ਤੋਂ ਬੈਸਟ ਕਾਰ ਲੱਭ ਕੇ ਇਹਨਾਂ ਨੂੰ ਦੇ ਦਈਏ ਜੀ ਆਪਣੀ।
ਜੀ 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 ਹੂੰ ਜੀ ਜੀ। ਤੇ ਅੱਜ ਸਤਪਾਲ ਜੀ ਔਰ ਲਲਿਤ ਜੀ ਦੇ ਸਾਰੀ ਫੈਮਿਲੀ, ਬੱਚੇ, ਵਾਈਫ ਸਾਰੇ ਪਹੁੰਚੇ ਆ ਜੀ ਇੱਥੇ ਇਹਨਾਂ ਦਾ welcome ਕਰਨ ਨੂੰ। ਤੇ ਜੋਤੀ ਨੂਰਾਂ ਜੀ ਨੂੰ ਅਸੀਂ Jag Punjabi News ਦੀ ਪੂਰੀ ਟੀਮ ਦੇ ਵੱਲੋਂ, ਉਸਮਾਨ ਜੀ ਨੂੰ ਪੂਰੀ ਟੀਮ ਦੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ।
ਧੰਨਵਾਦ ਜੀ, ਧੰਨਵਾਦ।
ਅੱਜ ਜਿਹੜਾ Rubicon ਵੱਡੀਆਂ ਉਪਲਬਧੀਆਂ ਤੇ ਜਿਹੜਾ ਅੱਜ ਜੋਤੀ ਨੂਰਾਂ ਜੀ ਪੂਰੀ ਟੀਮ ਜਿਹੜੀ ਪਹੁੰਚੀ ਆ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
Thank thank you ਭਾਜੀ, thank you, thank you.
Thank you.
ਆਓ ਜੀ, ਕਰੋ ਜੀ।
ਆਪਾਂ ਕੇਕ ਕਟਿੰਗ ਦੀ ਹੁਣ ਕਰ ਲਈਏ ਰਸਮ ਜੀ।
ਚੰਗਾ ਭਾਜੀ, ਬਹੁਤ ਚੰਗਾ। ਅਸੀਂ ਪਹਿਲਾਂ ਵੀ ਤੁਹਾਡੇ ਕੋਲ ਗੱਡੀਆਂ ਲਈਆਂ, ਸਾਨੂੰ ਹੋਰ ਵਾਰੀ ਚੰਗਾ ਫੀਲ ਹੁੰਦਾ।
ਹਾਂ, ਤੇ ਕੁਛ ਥੋੜਾ ਸੁਣਾ ਦਿਓ।
ਕੁਛ ਕਰੋ
ਕਿਆ ਸੁਣਾਵਾਂ?
ਕੁਛ ਵੀ ਮੈਂ ਤੈਨੂੰ ਕਹਿ ਨਹੀਂ ਸਕਦਾ, ਤੁਸੀਂ ਆਪਣੀ ਮਰਜ਼ੀ ਨਾਲ ਸੁਣਾਉਣਾ ਜੋ ਸੁਣਾਉਣਾ।
ਜੋ ਤੁਹਾਡਾ ਮਨ ਕਰ, ਜੋ ਤੁਹਾਡਾ ਮਨ। ਆ ਜਾਓ ਭਾਜੀ। ਅਲੀ ਅਲੀ ਗੱਲ ਨਾਮ
ਸ਼ਾਹ ਮਰਦਾਨ ਅਲੀ, ਲਾ ਫਤਹ ਇল্লা ਅਲੀ, ਸ਼ੇਰ ਯਜ਼ਦਾਨ ਅਲੀ ਅਲੀ, ਹਕ ਅਲੀ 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 ਮੌਲਾ ਅਲੀ ਅਲੀ, ਹਕ ਅਲੀ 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 ਮੌਲਾ ਅਲੀ ਅਲੀ, ਅਲੀ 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 ਮੌਲਾ ਅਲੀ ਅਲੀ, ਹਕ ਅਲੀ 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 ਮੌਲਾ ਅਲੀ ਅਲੀ। है तन पर अली अली हो जुबां पर अली अली, तन पर अली अली हो जुबां पर अली अली, है मर जाऊं तो कफन पे भी लिखना अली अली, हक अली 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 मौला अली अली, अली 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 मौला अली अली।
ਹਾਂ, ਕੀ ਬਾਤ ਹੈ।
ਆਜੋ ਨਾਲ ਹੋ ਜੀ, ਆਓ ਬੱਚੇ ਨਾਲ ਹੀ ਆਓ, ਕੇਕ ਸੈਰੇਮਨੀ
ਮਾੜਾ ਕਰ
ਆ ਜਾਓ,
ਕਰਾਈਏ। ਆਜੋ ਆਜੋ
ਹਾਂ ਪੁੱਛ ਲਓ ਪ੍ਰਵੀਰ ਭਾਈ ਨੂੰ ਪੁੱਛਣਾ ਮਾੜਾ ਜਿਹਾ।
ਆ ਜਾਓ, ਅੱਗੇ ਆਓ। ਆ ਛੋਟੂ ਨਾਲ ਅੱਗੇ ਆਓ।
ਭਾਜੀ, ਆਜੋ ਨਾਲ ਹੀ ਆਜੋ, ਆਜੋ ਨਾਲ ਨਾਲ ਆਜੋ, ਤੁਸੀਂ ਵੀ ਆਜੋ।
ਆ ਜਾ, ਆ ਜਾ ਭਾਈ, ਮਾੜਾ ਭਾਈ ਨੇ ਵਰਡਿੰਗ ਪੁੱਛਣੀ। ਆ ਜਾ ਇੱਧਰ ਆ ਜਾ।
ਮੈਂ ਵੀ ਇੱਧਰ ਆ ਜਾ, ਸ਼ਾਇਦ ਇੱਧਰ ਆਇਆ ਤੂੰ, ਇੱਧਰ ਨਾਲ ਆ। ਚਲ ਵਧੀਆ।